عمر عبداللہ دے بیان تے ਸਿਆਸੀ ਭੂਚਾਲ, ਉਹ ਤੁਸਾਂ ਦੇਖਿਆ ਹੋਣਾ ਹੈ। ਅੱਛਾ, ਗਲ ਤੁਹਾਨੂੰ ਪਤਾ ਹੈ, ਅੱਜ ਕੱਲ੍ਹ ਜਿਹੜੀ ਰਿਪੋਰਟਿੰਗ ਜ਼ਿਆਦਾਤਰ ਹੁੰਦੀ ਆ, ਉਹ ਬਿਆਨਾਂ ਤੋਂ ਹੁੰਦੀ ਆ ਜਾਂ ਥੋੜ੍ਹੀ ਜਿਹੀ ਚੱਸ ਵਾਲੇ ਪਾਸੇ ਹੁੰਦੀ ਆ ਕਿ ਵਿਊਅਰਸ ਦੀ ਜਾਂ ਆਪਣੇ ਜੋ ਆਡੀਅੰਸ ਵਾਲੇ ਆ ਕਿ ਉਹਨਾਂ ਦੀ ਚੱਸ ਕਿਸ ਤਰ੍ਹਾਂ ਦੀ ਆ, ਉਸ ਤਰ੍ਹਾਂ ਦੀ ਹੀ ਪੇਸ਼ਕਾਰੀ ਕੀਤੀ ਜਾਂਦੀ ਆ। ਬੇਸਿਕਲੀ ਇਹ ਸਾਰਾ ਮਾਮਲਾ ਹੈ ਕੀ, ਅੱਜ ਅਸੀਂ ਆਈ ਵਰਲਡ ਦੀ ਆਡੀਅੰਸ ਨੂੰ ਘੱਟੋ ਘੱਟ ਇਸ ਮਾਮਲੇ ਦੇ ਵਿੱਚ ਪੂਰੀ ਪੁਖਤਾ ਜਾਣਕਾਰੀ ਦੇ ਦੇਵਾਂਗੇ ਕਿ ਅਸਲ 'ਚ ਇਹ ਕਹਾਣੀ ਕਿੱਥੋਂ ਤੁਰਦੀ ਹੈ ਤੇ ਕਿੱਥੇ ਜਾ ਸਕਦੀ ਹੈ। ਤੁਹਾਨੂੰ ਯਾਦ ਹੋਣਾ ਹੈ ਕਿ ਜਦੋਂ ਭਾਰਤ ਪਾਕਿਸਤਾਨ ਦਾ ਪੂਰਾ ਕੰਮ ਮਘਿਆ ਹੋਇਆ ਸੀਗਾ, ਤਾਂ ਠੀਕ ਉਸ ਦਰਮਿਆਨ ਇੰਡਸ ਵਾਟਰ ਟ੍ਰੀਟੀ ਜਿਹੜੀ ਹੈ ਉਹ ਸਸਪੈਂਡ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਇੰਡਸ ਵਾਟਰ ਟ੍ਰੀਟੀ, ਹੁਣ ਜ਼ਾਹਰਾ ਜਿਹੀ ਗੱਲ ਹੈ, ਤੁਸੀਂ ਇੱਕ ਚੀਜ਼ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਦੇਖੋ, ਇਸ ਨੁਕਤੇ ਨੂੰ ਪਕੜ ਕੇ ਦੇਖੋ ਕਿ ਜੇਕਰ ਇੰਨਾ ਪਾਣੀ ਪਾਕਿਸਤਾਨ 'ਚ ਜਾਣ ਤੋਂ ਰੋਕਿਆ ਜਾਏਗਾ, ਤਾਂ ਫਿਰ ਉਹਦੀ ਸੰਭਾਲ ਵਾਸਤੇ ਇੱਕ ਇਨਫਰਾਸਟ੍ਰਕਚਰ, ਕੁਝ ਤੁਹਾਨੂੰ ਡੈਮ ਜਾਂ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ, ਪ੍ਰੋਜੈਕਟ ਤੇ ਲਿਆਉਣੇ ਪੈਣਗੇ ਨਾ। ਅੱਛਾ, ਇਹਨਾਂ ਨੇ ਇੱਕ ਯੋਜਨਾ ਇਹਦੇ ਵਾਸਤੇ ਵੀ ਉਲੀਕ ਲਈ। ਦਰਅਸਲ ਕੀ ਹੈ ਕਿ ਦੇਖੋ, ਜੋ ਸ਼ੁਰੂਆਤੀ ਦੌਰ ਦੇ ਵਿੱਚ ਚੀਜ਼ ਇਹਨਾਂ ਨੇ ਕਰਨੀ ਸੀ, ਉਹ 3 ਸਾਲ ਦਾ ਪ੍ਰੋਜੈਕਟ ਸੀਗਾ। ਹਾਲਾਂਕਿ ਹਾਲੇ ਜਾਬਾਂ ਦੇ ਭੇੜ ਦੇ ਵਿੱਚ ਇਹ ਤੈਅ ਨਹੀਂ ਹੈ ਕਿ ਇੰਡਸ ਵਾਟਰ ਟ੍ਰੀਟੀ, ਜਿਹੜੀ ਕਿ ਮੁਅੱਤਲ ਹੈ, ਹਾਲੇ ਸਸਪੈਂਡਡ ਹੈ, ਕੋਈ ਉਹਦਾ ਖਾਤਮਾ ਨਹੀਂ ਹੋ ਗਿਆ, ਹੋ ਸਕਦਾ ਉਹਦੇ ਤੇ ਕੋਈ ਸਹਿਮਤੀ ਬਣ ਜਾਵੇ, ਪਰੰਤੂ ਜੇ ਨਹੀਂ ਤਾਂ ਜਿਵੇਂ ਹੜ੍ਹਾਂ ਦਾ ਪਾਣੀ ਹੈ, ਸਭ ਕੁਝ ਤੁਹਾਨੂੰ ਪਤਾ ਹੈ ਨਾ, ਬਾਰਿਸ਼ ਦਾ ਪਾਣੀ, ਇਹ ਸਭ ਕੁਝ ਸਾਂਭ ਸੰਭਾਲ ਵਾਸਤੇ ਇੱਕ ਲੰਮਾ ਚੌੜਾ ਪ੍ਰੋਜੈਕਟ ਚਾਹੀਦਾ ਸੀਗਾ। ਇਹ ਦੋ ਤਰ੍ਹਾਂ ਦਾ ਕੰਮ ਆ। ਇੱਕ ਜਿਹੜਾ ਇਹਨਾਂ ਨੇ ਬਦਲਾਅ ਲਿਆਂਦਾ ਤੁਰੰਤ ਇੰਡਸ ਵਾਟਰ ਟ੍ਰੀਟੀ ਦੀ ਸਸਪੈਂਸ਼ਨ ਤੋਂ ਬਾਅਦ, ਇੱਕ ਤਾਂ ਤਜਵੀਜ਼ ਸ਼ੁਦਾ ਬਦਲਾਅ ਦੇ ਵਿੱਚ ਜੋ ਖਾਸ ਤੌਰ ਤੇ ਉਸਾਰੀ ਅਧੀਨ ਪਣ ਬਿਜਲੀ ਪ੍ਰੋਜੈਕਟ ਸੀਗੇ, ਇਹਨਾਂ ਦੀ ਉਚਾਈ ਵਧਾਉਣ ਦਾ ਫੈਸਲਾ ਕੀਤਾ ਗਿਆ ਹੈ। ਉਹ ਹੁਣ ਕਿਹੜੇ ਆ, ਮੈਂ ਤੁਹਾਨੂੰ ਉਹ ਵੀ ਦੱਸ ਦੇਣਾ। ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਰਤਲੇ ਆ, ਕਿਰੂ ਆ, ਕਵਾਰ ਹੈ ਤੇ ਪਕਲਦੁਲ ਹੈ। ਇਹ ਇਸ ਤਰ੍ਹਾਂ ਦੇ ਬਿਜਲੀ ਪ੍ਰੋਜੈਕਟ ਹੈ ਜਿਹੜੇ ਉਸਾਰੀ ਅਧੀਨ ਆ। ਤਾਂ ਜਿਵੇਂ ਹੀ ਮਾਮਲਾ ਇੱਥੋਂ ਤੱਕ ਪਹੁੰਚਦਾ ਵਾ, ਤਾਂ ਫਿਰ ਕਿਤੇ ਨਾ ਕਿਤੇ ਇਸ ਯੋਜਨਾ ਵਿੱਚ ਥੋੜ੍ਹੇ ਬਦਲਾਅ ਜਿਹੜੇ ਆ, ਤਜਵੀਜ਼ ਸ਼ੁਦਾ ਬਦਲਾਅ ਕਹਿ ਲਓ ਕਿ ਉਹ ਲਿਆਉਣੇ ਭਾਰਤ ਸਰਕਾਰ ਨੇ ਸਟਾਰਟ ਕਰ ਦਿੱਤੇ ਆ। ਯਾਨੀ ਨੰਬਰ 1 ਤੇ ਇਹ ਹੋ ਗਿਆ, ਜਿਵੇਂ ਮੈਂ ਛੋਟੀ ਜਿਹੀ ਮਿਸਾਲ ਦੇ ਦੇਣਾ ਤੁਹਾਨੂੰ ਕਿ ਜਿਵੇਂ ਰਤਲੇ ਪਣ ਬਿਜਲੀ ਪ੍ਰੋਜੈਕਟ ਸੀਗਾ ਜਿਹੜਾ, اوہ 850 ਮੈਗਾਵਾਟ دا ہے ਸ਼ਾਇਦ, تے اوہدے لئی 133 یا 130 ਮੀਟਰ ਉਚਾਈ جیہڑی ہے اوہ نشچت کیتی گئی ਸੀ۔ پر ہن ایہناں نے ਤਜਵੀਜ਼ ਸ਼ੁਦਾ ਜਿਹੜਾ ਬਦਲਾਅ ਹੈ, ਉਹਦੇ ਮੁਤਾਬਕ ਕਿ ਉਸ ਨੂੰ 15 ਤੋਂ 20 ਮੀਟਰ ਵਧਾਇਆ ਜਾ ਸਕਦਾ। ਮਤਲਬ ਤੁਸੀਂ ਇਸ ਤਰ੍ਹਾਂ ਸਮਝ ਸਕਦੇ ਹੋ ਜਿਵੇਂ ਕੋਈ 1000 ਮੈਗਾਵਾਟ ਦਾ ਪ੍ਰੋਜੈਕਟ ਹੈ, ਖਾਸ ਤੌਰ ਤੇ ਪਕਲ ਦੁਲ, ਉਹਦੀ ਵੀ ਜਿਹੜੀ ਉਚਾਈ ਸੀਗੀ ਨਿਸ਼ਚਿਤ, ਉਹ 167 ਮੀਟਰ ਸੀ, ਉਸ ਨੂੰ ਹੋਰ ਵਧਾਇਆ ਜਾਣਾ। ਤਾਂ ਮਤਲਬ ਇਸ ਨੂੰ ਆਪਾਂ ਛੱਡ ਦਈਏ। ਇਹ ਇੱਕ ਮੈਂ ਤੁਹਾਡੇ ਵਾਸਤੇ ਭੂਮਿਕਾ ਬੰਨ੍ਹ ਰਿਹਾ ਕਿ ਤੁਹਾਨੂੰ ਪਤਾ ਲੱਗ ਜਾਵੇ ਕਿ ਦਰਅਸਲ ਇਹ ਮਾਮਲਾ ਨਿਕਲਿਆ ਕਿੱਥੋਂ ਆ। ਤਾਂ ਗੌਰਮੈਂਟ ਨੇ ਕਿਹਾ ਕਿ ਜਿਹੜੀਆਂ ਉਹ ਯੋਜਨਾਵਾਂ ਚੱਲਦੀਆਂ ਪਈਆਂ ਨੇ, ਉਹਨਾਂ ਦੇ ਵਿੱਚ ਆਪਾਂ ਇਹ ਬਦਲਾਅ ਕਰਨਾ ਹੈ, ਮਤਲਬ ਕਿ ਪਾਣੀ ਵਧੇਗਾ, ਜ਼ਾਹਰਾ ਜਿਹੀ ਗੱਲ ਹੈ ਕਿ ਸਟੋਰ ਕਪੈਸਿਟੀ ਤੁਹਾਡੀ ਵਧਣੀ ਚਾਹੀਦੀ ਹੈ, ਵਗੈਰਾ ਵਗੈਰਾ। ਇਹ ਹੋ ਗਿਆ। ਹੁਣ ਉਸ ਪਾਣੀ ਨੂੰ ਚੈਨਲਾਈਜ਼ ਕਰਨ ਵਾਸਤੇ ਇੱਕ ਪ੍ਰੋਗਰਾਮ ਹੈ ਜੀ, ਉਹ ਹੈ ਇੱਕ ਨਹਿਰ ਜਿਹੜੀ ਹੈ ਉਹ ਲਗਭਗ ਲਾ ਲਓ 125 ਕਿਲੋਮੀਟਰ ਉਹਦੀ ਉਸਾਰੀ ਹੋਣੀ ਹੈ, ਲੰਬਾਈ ਹੋਣੀ ਹੈ। ਠੀਕ ਹੈ ਜੀ, ਇਹ ਦੋ ਬਦਲਾਅ ਹੋ ਗਏ। ਇੱਕ ਤਾਂ ਹੋ ਗਿਆ ਜੋ ਪਣ ਬਿਜਲੀ ਵਾਲੇ ਪ੍ਰੋਜੈਕਟ ਨੇ ਕਿ ਉਹਨਾਂ ਦੀ ਤੈਅ ਸ਼ੁਦਾ ਜਿਹੜੀ ਉਚਾਈ ਹੈ ਉਸ ਨੂੰ ਹੁਣ ਬਦਲਿਆ ਜਾਏਗਾ, ਤਜਵੀਜ਼ ਸ਼ੁਦਾ ਬਦਲਾਅ ਜੋ ਆਪਾਂ ਇੱਕ ਸ਼ਬਦ ਇਸਤੇਮਾਲ ਕੀਤਾ ਹੈ। ਤਾਂ ਦੂਸਰਾ ਕੀ ਹੋ ਗਿਆ? ਦੂਸਰਾ ਹੋ ਗਿਆ ਕਿ ਉਸ ਪਾਣੀ ਨੂੰ, ਜਿਹੜਾ ਪਾਣੀ ਵੱਧ ਸਟੋਰ ਕੀਤਾ ਜਾਣਾ ਹੈ, ਯਾਨੀ ਪਾਕਿਸਤਾਨ ਨੂੰ ਜਾਣ ਤੋਂ ਰੋਕਿਆ ਜਾਣਾ ਹੈ, ਕਿ ਉਸ ਨੂੰ ਚੈਨਲਾਈਜ਼ ਕੀਤਾ ਜਾਵੇ, ਉਸ ਨੂੰ ਦੂਸਰੇ ਪਾਸੇ ਨੂੰ ਜਿਹੜਾ ਹੈ ਉਹ ਵਰਤਣ ਵਾਸਤੇ ਮੋੜਿਆ ਜਾਵੇ। ਤਾਂ ਇਹਦੇ 'ਚ ਕੀ ਸੀਗਾ ਕਿ ਇਹਨਾਂ ਨੇ ਇੱਕ ਇੰਟਰਲਿੰਕ ਨਹਿਰ ਉਸਾਰੀ ਦੀ ਤਜਵੀਜ਼ ਜਿਹੜੀ ਹੈ ਉਹ ਬਣਾਈ। ਮਤਲਬ ਕਿ ਸਿੰਧੂ ਤੇ ਚਨਾਬ ਦੇ ਪਾਣੀ ਨੂੰ ਇਹਨਾਂ ਨੇ ਜੰਮੂ ਕਸ਼ਮੀਰ ਤੋਂ ਪੰਜਾਬ, ਹਰਿਆਣਾ ਤੇ ਰਾਜਸਥਾਨ ਤੱਕ ਲਿਆਉਣ ਵਾਸਤੇ ਇਹ ਪ੍ਰੋਜੈਕਟ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ, ਉਹਦਾ ਖਾਕਾ ਉਲੀਕਣਾ ਸ਼ੁਰੂ ਕਰ ਦਿੱਤਾ। ਤੇ ਇਹਦਾ ਅਸਲ ਦੇ ਵਿੱਚ ਮੰਤਵ ਕੀ ਹੈ, ਇਹਨੂੰ ਸਮਝਿਓ ਹੁਣ ਕਿ ਉੱਥੋਂ ਚੱਕ ਕੇ, ਮਤਲਬ ਚਨਾਬ ਨੂੰ ਚੱਕ ਕੇ ਇਹਨਾਂ ਨੇ ਇੱਧਰ ਜੋੜ ਦੇਣਾ ਹੈ ਰਾਵੀ, ਬਿਆਸ, ਸਤਲੁਜ ਵਾਲੀ ਸਾਈਡ। ਜਿਵੇਂ ਆਪਾਂ ਕਹਿ ਲਓ ਕਿ ਇੱਕ ਲਿੰਕ ਪ੍ਰੋਜੈਕਟ ਹੈ। ਤੇ ਤੁਹਾਨੂੰ ਪਤਾ ਹੀ ਹੈ ਨਾ ਕਿ ਵੈਸੇ ਵੀ ਭਾਜਪਾ ਦਾ ਇੱਕ ਡ੍ਰੀਮ ਪ੍ਰੋਜੈਕਟ ਰਿਹਾ ਹੈ ਨਦੀਆਂ ਨੂੰ ਆਪਸ ਦੇ ਵਿੱਚ ਜੋੜਨ ਦਾ। ਇਹ ਵਾਜਪਾਈ ਸਰਕਾਰ ਤੋਂ ਚੱਲਦਾ ਹੈ ਤੇ ਨਰਿੰਦਰ ਮੋਦੀ ਸਰਕਾਰ ਨੇ ਇਸ ਨੂੰ ਮਹੱਤਵਪੂਰਨ ਮੋੜਾ ਦਿੱਤਾ। ਹਾਲਾਂਕਿ ਕਮਾਲ ਦੀ ਗੱਲ ਹੈ کمال ہے کہ کسے ویلے مینوں ਯਾਦ ਆ ਕਿ ਅੱਜ ਤੋਂ ਕੋਈ ਲਗਭਗ 7-8 ਸਾਲ ਪਹਿਲਾਂ ਜਦੋਂ ਇਸ ਨੂੰ ਦੁਬਾਰਾ ਆਰੰਭਿਆ ਜਾਣਾ ਸੀਗਾ, ਤਾਂ ਉਸ ਵੇਲੇ ਪੰਜਾਬ ਦੇ ਬਹੁਤ ਸੁਰ ਤਿੱਖੇ ਸਨ ਕਿ ਨਹੀਂ, ਜੋ ਨਦੀਆਂ ਨੂੰ ਆਪਸ ਦੇ ਵਿੱਚ ਜੋੜਨ ਦਾ ਪ੍ਰੋਜੈਕਟ ਹੈ, ਕਿਤੇ ਨਾ ਕਿਤੇ ਇਹ ਤੇ ਬਈ ਮਾਮਲਾ ਜਿਹੜਾ ਨਾ ਉਹ ਉਲਟ ਪੈ ਜਾਵੇਗਾ, ਖਾਸ ਤੌਰ ਤੇ ਪੰਜਾਬ ਨੂੰ। ਉਹ ਕਿਵੇਂ, ਉਹ ਮੈਂ ਤੁਹਾਨੂੰ ਬਾਅਦ ਚ ਦੱਸ ਦਿੰਦਾ। ਖੈਰ, ਹੁਣ ਕਮਾਲ ਦੇਖੋ ਕਿ ਪਾਕਿਸਤਾਨ ਦਾ ਜਿਹੜਾ ਇਹ ਕਹਿ ਲਓ ਕਿ ਨਿਸ਼ਾਨਾ ਹੈ ਕਸ਼ਮੀਰ, ਬੜਾ ਸੈਂਸਿਟਿਵ ਹੈ, ਮੁਸਲਿਮ ਬਹੁਗਿਣਤੀ ਵਾਲਾ ਸੂਬਾ ਹੈ। ਉਸ ਤੇ ਚੀਫ ਮਿਨਿਸਟਰ ਨੇ ਜਸਟ ਇਹੋ ਗੱਲ ਕਹੀ ਆ ਕਿ ਮੈਂ ਪਾਣੀ ਕਿਉਂ ਦੇਵਾਂ, ਪੰਜਾਬ ਨੇ ਤੇ ਮੈਨੂੰ ਦਿੱਤਾ ਨਹੀਂ ਸੀ ਕਿ ਮੇਰੀ ਜ਼ਰੂਰਤ ਹੈ ਵਗੈਰਾ ਵਗੈਰਾ। ਦੇਖੋ, ਉਹਨੇ ਇੱਕ ਬਿਆਨ ਦਿੱਤਾ ਤੇ ਨਾਲ ਦੀ ਨਾਲ, ਨਾਲ ਦੀ ਨਾਲ ਆਪਣੇ ਪੰਜਾਬ ਦੇ ਪੋਲੀਟੀਸ਼ੀਅਨ ਬੋਲੇ। ਦੇਖੋ, ਪਹਿਲਾਂ ਤੇ ਇਹ ਤੈਅ ਹੋਣਾ ਚਾਹੀਦਾ ਕਿ ਉਹਨਾਂ ਦਾ ਹੱਕ ਹੈ। ਜੇ ਉਹਨਾਂ ਦਾ ਹੱਕ ਹੈ ਤਾਂ ਫਿਰ ਸਹਿਮਤੀ ਦੇ ਨਾਲ ਤੇ ਹੈ ਕਿ ਭਾਈ ਤੁਸੀਂ ਆਪਣੀ ਵਰਤੋਂ ਵਾਲਾ ਪਾਣੀ ਜਿੰਨਾ ਵੀ ਵਰਤਣਾ ਹੈ ਵਰਤ ਲਓ, ਉਹ ਤੋਂ ਜਿਹੜਾ ਵੱਖਰਾ ਪਾਣੀ ਬਚੇਗਾ ਉਸ ਨੂੰ ਚੈਨਲਾਈਜ਼ ਕਰਕੇ ਦੂਸਰੀ ਥਾਂ ਤੇ ਵਰਤਿਆ ਜਾ ਸਕਦਾ। ਉਹ ਤਾਂ ਹੋ ਗਈ ਨਾ ਗੱਲ। ਤੇ ਜੇ ਉਹਦੇ ਤੋਂ ਧੱਕੇ ਨਾਲ ਖੋਹ ਕੇ ਲਿਆਉਣ ਵਾਲੀ ਗੱਲ ਆ, ਤੇ ਫਿਰ ਅਸੀਂ ਕਾਹਦਾ ਰੋਣਾ ਰੋਂਦੇ ਆਂ? ਫਿਰ ਤਾਂ ਠੀਕ ਹੈ, ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਤਾਂ ਮਤਲਬ ਕਿ ਦੋਗਲਾਪਨ ਨਹੀਂ ਚਾਹੀਦਾ। ਮੈਨੂੰ ਮਤਲਬ ਕਿ ਇਹ ਕਹਿਣ ਲੱਗਿਆਂ ਤਕਲੀਫ ਹੋ ਰਹੀ ਹੈ ਕਿ ਸਾਡੇ ਪੋਲੀਟੀਸ਼ੀਅਨ ਵੀ ਕਮਾਲ ਹੈ, ਕਮਾਲ ਹੈ। ਤਾਂ ਖੈਰ, ਇਹ ਹੋ ਗਿਆ ਥੋੜ੍ਹਾ ਰਾਜਨੀਤਿਕ ਐਂਗਲ, ਥੋੜ੍ਹਾ ਮੈਂ ਤੁਹਾਨੂੰ ਦੱਸ ਦਿੱਤਾ ਕਿ ਇਹਦੇ ਵਿੱਚ ਆਹ ਅਸਲ 'ਚ ਕਹਾਣੀ ਹੈ। ਇਹਦੇ ਵਿੱਚ ਲੁਕਵਾਂ ਏਜੰਡਾ ਵੀ ਆ, ਇਹਦੇ 'ਚ ਪਾਕਿਸਤਾਨ ਪ੍ਰਤੀ ਜੋ ਸਖਤੀ ਆ ਉਹ ਵੀ ਤੁਹਾਨੂੰ ਨਜ਼ਰ ਆਏਗੀ, ਤੇ ਨਦੀਆਂ ਵਾਲਾ ਜਿਵੇਂ ਮੈਂ ਤੁਹਾਨੂੰ ਦੱਸਿਆ ਇੱਕ ਏਜੰਡਾ ਜਿਹੜਾ ਉਹ ਵੀ ਅੱਗੇ ਤੋਰਨ ਦਾ ਯਤਨ ਕੀਤਾ ਜਾ ਰਿਹਾ, ਉਹ ਵੀ ਇਹਦੇ ਵਿੱਚ ਸ਼ਾਮਲ ਪਾਇਆ ਜਾਏਗਾ। ਹੁਣ ਜਿਵੇਂ ਮੈਂ ਦੱਸਿਆ ਕਿ ਨਦੀਆਂ ਨੂੰ ਆਪਸ ਦੇ ਵਿੱਚ ਜੋੜਨ ਵਾਲੀ ਯੋਜਨਾ ਕੁਝ ਸਟੇਟਾਂ ਵਾਸਤੇ ਤੇ ਲਾਭਕਾਰੀ ਹੋ ਸਕਦੀ ਹੈ। ਮਤਲਬ ਕਸ਼ਮੀਰ ਤੋਂ ਥੱਲੇ ਨੂੰ ਲਿਆਉਣਾ ਹੋਵੇ ਜਾਂ ਹਿਮਾਚਲ ਤੋਂ ਥੱਲੇ ਨੂੰ ਲਿਆਉਣਾ ਹੋਵੇ ਪਾਣੀ, ਉਹਨਾਂ ਦੀਆਂ ਨਦੀਆਂ ਜਾਂ ਕੁਝ ਵੀ ਹੈ, ਉਸ ਨੂੰ ਮਤਲਬ ਕਿ ਲਿੰਕ ਕਰਕੇ ਪੰਜਾਬ ਵਾਲੀ ਸਾਈਡ ਤਾਂ ਆਪਾਂ ਨੂੰ ਫਾਇਦਾ ਹੈ, ਪਾਣੀ ਨੀਵੇਂ ਥਾਂ ਨੂੰ ਆਏਗਾ। ਸਪੋਜ਼ ਕਰੋ ਕਿ ਕੱਲ੍ਹ ਨੂੰ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ ਪਾਣੀ, ਤਾਂ ਨੂੰ ਕੀ ਚੜ੍ਹਾ ਲਓਗੇ? ਇਹੀ ਗੱਲ ਹੈ ਕਿ ਪੰਜਾਬ ਦਾ ਪਾਣੀ ਲਿੰਕ ਕਰਕੇ ਤੁਸੀਂ ਰਾਜਸਥਾਨ ਲਿਜਾ ਸਕਦੇ ਹੋ ਜਾਂ ਹਰਿਆਣੇ ਲਿਜਾ ਸਕਦੇ ਹੋ, ਪਰ ਜਦ ਤੁਹਾਨੂੰ ਜ਼ਰੂਰਤ ਪਵੇਗੀ, ਮੰਨ ਲਓ ਕਿ ਇਹੀ ਹੁੰਦਾ ਨਾ, ਨਦੀਆਂ ਨੂੰ ਆਪਸ 'ਚ ਜੋੜਨ ਦੀ ਯੋਜਨਾ ਦਾ ਫਾਇਦਾ ਤੇ ਇਹੀ ਹੈ ਕਿ ਭਾਈ ਜਿੱਥੇ ਜ਼ਰੂਰਤ ਹੋਏਗੀ ਉੱਥੇ ਪਾਣੀ ਪਹੁੰਚਾਇਆ ਜਾ ਸਕੇ। ਪਰ ਕੀ ਇਹ ਸੰਭਵ ਹੈ ਕੁਦਰਤੀ ਵਹਾਅ ਦੇ ਉਲਟ? ਤਾਂ ਮਤਲਬ ਕਿ ਕੁਝ ਕ੍ਰਿਟਿਸਿਜ਼ਮ ਇਹਨਾਂ ਚੀਜ਼ਾਂ ਨੂੰ ਲੈ ਕੇ ਉਦੋਂ ਹੋਏ ਸਨ। ਤਾਂ ਬਹਰਹਾਲ ਸਾਡੇ ਪੰਜਾਬੀਆਂ ਨੂੰ ਘੱਟੋ ਘੱਟ ਇਸ ਸਾਰੇ ਵਿਵਾਦ ਦੀ, ਇਸ ਸਾਰੇ ਵਰਤਾਰੇ ਦੀ ਜੋ ਚੱਲ ਰਿਹਾ, ਉਹਦੀ ਜੜ੍ਹ ਦਾ ਤੇ ਪਤਾ ਹੋਵੇ ਨਾ ਕਿ ਅਸਲ 'ਚ ਚੱਲ ਕੀ ਰਿਹਾ। ਬਸ ਉਮਰ ਅਬਦੁੱਲਾ ਦਾ ਬਿਆਨ ਹੈ ਜੀ, ਤੇ ਇਧਰੋਂ ਆਮ ਆਦਮੀ ਪਾਰਟੀ ਦਾ ਬਿਆਨ ਹੈ ਜੀ, ਅਕਾਲੀਆਂ ਦਾ ਬਿਆਨ ਹੈ ਜੀ, ਫਿਰ ਰਵਨੀਤ ਬਿੱਟੂ ਦਾ ਬਿਆਨ ਹੈ ਜੀ। ਇਹ ਬਿਆਨ ਨਹੀਂ, ਇਹ ਤੇ ਘਮਸਾਨ ਹੈ ਨਾ, ਇਹ ਤੇ ਚੱਲਦਾ ਹੀ ਰਹਿਣਾ। ਸੋ ਇਸ ਕਰਕੇ ਜੋ ਚੀਜ਼ਾਂ ਮੀਡੀਆ ਨੂੰ ਦੱਸਣੀਆਂ ਚਾਹੀਦੀਆਂ ਕਿ ਦਰਅਸਲ ਆਹ ਯੋਜਨਾ ਹੈ, ਉਸ ਯੋਜਨਾ ਪਿੱਛੇ ਵੀ ਇੱਕ ਯੋਜਨਾ ਹੈ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਡ੍ਰੀਮ ਪ੍ਰੋਜੈਕਟ ਹੈ ਭਾਰਤੀ ਜਨਤਾ ਪਾਰਟੀ ਦਾ, ਇਹਨਾਂ ਨੇ ਕੁਝ ਸੂਬਿਆਂ 'ਚ ਪਾਣੀ ਪਹੁੰਚਦਾ ਕਰਨਾ ਹੈ। ਤੋ ਇਸ ਕਰਕੇ ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਪੁਰਾਣਾ ਪ੍ਰੋਜੈਕਟ ਹੈ ਜਿਹੜਾ ਨਦੀਆਂ ਨੂੰ ਜੋੜਨ ਵਾਲਾ, ਇਹ ਉਹਦਾ ਹੀ ਇੱਕ ਹਿੱਸਾ ਹੈ। ਥੋੜਾ ਸਮਝਿਆ ਕਰੋ ਪਿਆਰਿਓ।